ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ। ਇੱਕ ਵੱਡਾ ਹਾਦਸਾ ਆਇਆ ਨੈਸ਼ਨਲ ਹਾਈਵੇ 1 ਤੇ, ਇੱਕ ਵੱਡਾ ਟਿੱਪਰ ਜਿਹੜਾ ਹੈਗਾ, ਵੱਡਾ ਟ੍ਰੇਲਰ ਜਿਹੜਾ
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ 6 ਮਿੰਟ 29 ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ 144 ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ 24 ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। 30 ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਹੈ, ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਹੁੰਦਾ ਉਹ ਆ ਰਿਹਾ ਸੀਗਾ ਦਿੱਲੀ ਤੋਂ ਜਲੰਧਰ ਵਾਲੀ ਸਾਈਡ ਨੂੰ ਕਿ ਹਾਦਸਾ ਵਾਪਰਿਆ ਹੋਟਲ ਮੈਰੀਟਨ ਦੇ ਲਾਗੇ। ਤੇ ਤੁਹਾਨੂੰ ਤਸਵੀਰਾਂ ਵੀ ਇਸ ਵੇਲੇ ਦਿਖਾ ਦਿੰਦੇ ਆ ਕਿ ਜੋ ਹਜੇ ਤੱਕ ਜਾਣਕਾਰੀ ਮਿਲੀ ਹੈ ਕਿ ਗੱਡੀ ਦੋ ਤਿੰਨ ਗੱਡੀਆਂ ਦਾ ਹਾਦਸਾ ਹੋਇਆ। ਜਿਹੜਾ ਟਿੱਪਰ ਆ ਪੂਰੀ ਤਰ੍ਹਾਂ ਨਾਲ ਕਸ਼ਤੀਗ੍ਰਸਤ ਹੋ ਗਿਆ, ਪੂਰੀ ਤਰ੍ਹਾਂ ਨਾਲ ਟੁੱਟ ਗਿਆ ਮੋਹਰਿਓਂ, ਕਿਉਂਕਿ ਜਿਹੜੇ ਡਿਵਾਈਡਰ ਦੇ ਉੱਤੇ ਗਾਰਡਰ ਲੱਗੇ ਸੀਗੇ, ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਗਾਰਡਰ ਜਿਹੜੇ ਹੈਗੇ ਇਹ ਡਿਵਾਈਡਰ ਤੇ ਲੱਗੇ ਹੋਏ ਸੀਗੇ। ਇਹ ਕ੍ਰਾਸ ਕਰਦਾ ਹੋਇਆ ਦੂਸਰੀ ਸੜਕ ਤੋਂ, ਪਰਲੀ ਸੜਕ ਤੋਂ ਲੈ ਕ੍ਰਾਸ ਕਰਕੇ, ਡਿਵਾਈਡਰ ਕ੍ਰਾਸ ਕਰਕੇ ਦੂਸਰੀ ਸਾਈਡ ਤੇ ਆ ਗਿਆ। ਔਰ ਇੱਕ ਗੱਡੀ ਉਹ ਸਾਹਮਣੇ ਨਜ਼ਰ ਆ ਰਹੀ ਹੈ ਜਿਹੜੀ, ਉਹ ਵੀ ਇਸ ਦੁਰਘਟਨਾ ਦਾ ਸ਼ਿਕਾਰ ਹੋਈ ਹੈ, ਜਿਹੜੀ ਉਹ ਪਰਲੇ ਸਾਈਡ ਤੇ ਜਿਹੜੀ ਗੱਡੀ ਖੜੀ ਹੈ। ਇਹਦੇ ਵਿੱਚ ਹਜੇ ਤੱਕ ਜੋ ਜਾਣਕਾਰੀ ਮਿਲੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜੀ ਗੱਡੀ ਤੁਸੀਂ ਇਸ ਵੇਲੇ ਤਸਵੀਰਾਂ 'ਚ ਦੇਖ ਰਹੇ ਹੋ, ਇਸ ਗੱਡੀ ਦੇ ਵਿੱਚ ਜਿਹੜਾ ਡਰਾਈਵਰ ਸੀਗਾ ਉਹਦੀ ਲੱਤ ਫ੍ਰੈਕਚਰ ਹੋਈ ਹੈ ਔਰ ਜਿਹੜਾ ਇਹ ਟ੍ਰੇਲਰ ਸੀਗਾ ਇਹਦੇ ਵੀ ਡਰਾਈਵਰ ਨੂੰ ਸੱਟਾਂ ਲੱਗੀਆਂ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਨਾਲ, ਪਰ ਫਿਲਹਾਲ ਤਸਵੀਰਾਂ ਦੇਖ ਸਕਦੇ ਹੋ। ਮੈਂ ਆਪਣੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਥੋੜਾ ਜਿਹਾ ਤਸਵੀਰਾਂ ਉੱਪਰ ਦੀ ਹੋ ਕੇ ਦਿਖਾ ਦੇਣ, ਕਿਉਂਕਿ ਵੱਡੀ ਜਿਹੜੀ ਜੀਸੀਬੀ ਹੈਗੀ ਆ, ਉਹ ਇਹਦੇ ਉੱਤੇ ਲੋਡ ਕੀਤੀ ਹੋਈ ਆ। ਲੁਧਿਆਣਾ ਸਾਈਡ ਤੋਂ ਇਹ ਜਲੰਧਰ ਵੱਲ ਨੂੰ ਆ ਰਿਹਾ ਸੀਗਾ। ਬਿਲਕੁਲ ਨੈਸ਼ਨਲ ਹਾਈਵੇ 1 ਤੇ ਹਾਦਸਾ ਵਾਪਰਿਆ ਔਰ ਦੋ ਤਿੰਨ ਗੱਡੀਆਂ ਜਿਹੜੀਆਂ ਇਸ ਹਾਦਸੇ ਦੀਆਂ ਸ਼ਿਕਾਰ ਹੋਈਆਂ ਨੇ। ਹਾਲਾਂਕਿ ਜਾਨੀ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਇਆ, ਪਰ ਸੱਟਾਂ ਜ਼ਰੂਰ ਲੱਗੀਆਂ ਨੇ ਡਰਾਈਵਰਾਂ ਦੇ। ਇਹ ਵੀ ਦੱਸਿਆ ਜਾ ਰਿਹਾ ਜਿਹੜੀ ਅੱਗੇ ਲੌਰੀ ਜਿਹੜੀ ਖੜੀ ਹੈਗੀ ਆ, ਗੱਡੀ ਖੜੀ ਹੈਗੀ ਆ, ਕਾਫੀ ਸਪੀਡ ਤੋਂ ਅੱਗੇ ਆ ਰਹੀ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਅਵਾਰਾ ਪਸ਼ੂ ਹੈਗੇ ਆ, ਉਹ ਇਹਨਾਂ ਗੱਡੀਆਂ ਦੇ ਮੂਹਰੇ ਆ ਜਾਂਦੇ ਨੇ, ਜਦੋਂ ਕਿ ਇਹ ਗੱਡੀਆਂ ਆਪਣਾ ਆਪਾ ਖੋਹ ਪੈਂਦੀਆਂ ਨੇ ਤੇ ਇਹ ਹਾਦਸਾ ਜਿਹੜਾ ਹੈਗਾ ਉਹ ਵਾਪਰ ਜਾਂਦਾ। ਇੱਥੇ ਕੋਸ਼ਿਸ਼ ਕਰਦੇ ਆ ਡਰਾਈਵਰ ਨਾਲ ਗੱਲ ਕਰਨ ਦੀ ਕਿ ਆਖਰਕਾਰ ਉਹਦਾ ਕੀ ਕਹਿਣਾ, ਕਿਵੇਂ ਹਾਦਸਾ ਵਾਪਰਿਆ। क्या नाम है आपका?
प्रदीप कुमार।
प्रदीप, क्या हुआ था? हादसा कैसे हुआ?
ये हादसा हुआ है गाय के चक्कर में। गाय आ गई थी।
कितनी गाय?
गाय है?
कितनी गाय?
चार पांच गाय थी। तो एक गाड़ी निकल गई थी बॉडी वाली, मैं पीछे था, बीच में गाय आ गई तो उसको बचाने के चक्कर में मैं इधर आ गया, बैलेंस बिगड़ गया गाड़ी का।
तो चोट लगी आपको?
हाँ, चोट लगी है थोड़ी बहुत, पैर कट गया थोड़ा बस।
बाकी और तो कोई नुकसान नहीं?
नहीं, और कोई नुकसान नहीं है।
ਤਾਂ ਬਿਲਕੁਲ ਗੱਡੀ ਦਾ ਨੁਕਸਾਨ ਜ਼ਰੂਰ ਹੋਇਆ, ਪਰ ਸੱਟ ਵੀ ਲੱਗੀ ਹੈ। ਮੈਂ ਹੋਰ ਸਾਥੀ ਜਿਹੜੇ ਇੱਥੇ ਨਾਲ ਹੈਗੇ ਨੇ ਉਹਨਾਂ ਨਾਲ ਕਿ ਤੁਸੀਂ ਕਿਵੇਂ?
हमारी गाड़ी है जी। गाड़ी मालिक है।
अच्छा, कहाँ से आई थी?
ये लखनऊ से लोड होके चली थी जी। हिमाचल की लोड हुई है, टमटाल की। तो रात में 1-1:30 बजे का टाइम है, तो इसके गाड़ी आगे आगे गाड़ी जा रही थी, उसके पीछे बीच से दो तीन गाय आई है, तो गाय को बचाने के चक्कर में ड्राइवर ने थोड़ा सा बैलेंस बिगड़ गया गाड़ी का, तो गाड़ी नीचे उतर गई।
तो नुकसान अभी कितना हुआ?
नुकसान भी देखो, गाड़ी तो बिल्कुल लॉस है, गाड़ी तो दिख ही रही है, और जानी नुकसान नहीं है, ड्राइवर को थोड़ा बहुत चोट आया है।
तो जो वो सामने गाड़ी खड़ी है, उसका भी
उसके ड्राइवर को भी चोट आई है, उसका भी गाड़ी का नुकसान है, ड्राइवर को चोट आई है।
ਤਾਂ ਬਿਲਕੁਲ ਜੋ ਹਜੇ ਤੱਕਰ ਜਿਹੜੇ ਮਾਲਕ ਹੈਗੇ ਨੇ ਗੱਡੀ ਦੇ, ਉਹ ਵੀ ਇੱਥੇ ਪੁੱਜੇ ਨੇ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਗੱਡੀ ਪੂਰੀ ਤਰ੍ਹਾਂ ਟੋਟਲ ਲਾਸ ਹੋ ਚੁੱਕੀ ਹੈ। ਔਰ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਡਿਵਾਈਡਰ ਨੈਸ਼ਨਲ ਹਾਈਵੇ 1 ਦੇ ਉੱਤੇ ਜਿਹੜੇ ਡਿਵਾਈਡਰ ਦੇ ਵਿੱਚ ਜਿਹੜੀ ਆ ਗਾਡਰ ਲੱਗੇ ਹੋਏ ਨੇ, ਉਹਨਾਂ ਨੂੰ ਤੋੜਦੀ ਹੋਈ ਗੱਡੀ ਦੂਸਰੀ ਸਾਈਡ ਤੇ ਆ ਗਈ ਹੈ, ਜਿਹਦੇ ਕਰਕੇ ਇਹ ਨੁਕਸਾਨ ਹੋਇਆ। ਹਾਲਾਂਕਿ ਇਹ ਵੀ ਉਹਨਾਂ ਵੱਲੋਂ ਦੱਸਿਆ ਗਿਆ ਕਿ ਰਾਤੀ 1 ਤੋਂ 1:30 ਵਜੇ ਦੀ ਇਹ ਦੁਰਘਟਨਾ ਹੈਗੀ ਹੈ ਔਰ ਜਿਹਦੇ ਵਿੱਚ ਜਿਹੜੇ ਡਰਾਈਵਰ ਹੈਗੇ ਦੋਨਾਂ ਗੱਡੀਆਂ ਦੇ, ਉਹਨਾਂ ਨੂੰ ਸੱਟਾਂ ਜ਼ਰੂਰ ਲੱਗੀਆਂ ਨੇ, ਪਰ ਜਾਨੀ ਨੁਕਸਾਨ ਤੋਂ ਹਜੇ ਤੱਕ ਬਚਾਅ ਰਿਹਾ। ਲਖਨਊ ਤੋਂ ਇਹ ਜੀਸੀਬੀ ਲੋਡ ਹੋ ਕੇ ਜਿਹੜਾ ਟਿੱਪਰ ਹੈਗਾ, ਇਹ ਟਰਾਲਾ ਜਿਹੜਾ ਹੈਗਾ ਚੱਲਿਆ ਸੀਗਾ ਔਰ ਇਹਨਾਂ ਨੇ ਹਿਮਾਚਲ ਜਾਣਾ ਸੀਗਾ, ਹਿਮਾਚਲ ਵੱਲ ਨੂੰ ਚਾਲੇ ਪਾਏ ਸੀਗੇ, ਜਦ ਕਿ ਜਲੰਧਰ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਜਾਂਦਾ। ਜਿਹੜਾ ਇੰਜਨ ਹੈਗਾ ਗੱਡੀ ਦਾ, ਜਿਹੜਾ ਮੋਹਰੇ ਗੱਡੀ ਦਾ ਇੰਜਨ ਹੁੰਦਾ, ਉਹ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਤੇ ਹਾਲਾਂਕਿ ਡਰਾਈਵਰ ਦੇ ਸੱਟਾਂ ਜ਼ਰੂਰ ਲੱਗੀਆਂ ਨੇ ਦੋਨਾਂ ਡਰਾਈਵਰਾਂ ਦੇ। ਮੈਂ ਕੋਸ਼ਿਸ਼ ਕਰਾਂਗਾ ਦੂਸਰੀ ਜਿਹੜੀ ਗੱਡੀ ਖੜੀ ਹੈ, ਉਹਦੇ ਵੱਲ ਵੀ ਅਸੀਂ ਜਾ ਕੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ। ਤਾਂ ਬਿਲਕੁਲ ਇਹ ਦੂਸਰੀ ਗੱਡੀ ਹੈ ਜਿਹਦਾ ਨੁਕਸਾਨ ਹੋਇਆ, ਇਹ ਵੀ ਹਾਦਸੇ ਦਾ ਸ਼ਿਕਾਰ ਹੋਈ ਹੈ।
ਇਹਦੇ ਵੀ ਜਿਹੜਾ ਮੋਹਰਲਾ ਇੰਜਣ ਹੈਗਾ, ਇਹਦਾ ਵੀ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ, ਪੂਰੀ ਤਰ੍ਹਾਂ ਨਾਲ ਗੱਡੀ ਦਾ ਨੁਕਸਾਨ ਹੋਇਆ ਹੈ। ਔਰ ਇਹ ਦੋ ਗੱਡੀਆਂ ਦਾ ਐਕਸੀਡੈਂਟ ਜਿਹੜਾ ਹੋਇਆ, ਹਾਲਾਂਕਿ ਜੋ ਡਰਾਈਵਰ ਨੇ ਦੱਸਿਆ ਸੀ ਗੱਡੀ ਦੇ ਅੱਗੇ 4 ਤੋਂ 5 ਜਿਹੜੀਆਂ ਅਵਾਰਾ ਪਸ਼ੂ ਸੀਗੇ ਉਹ ਆ ਗਏ ਸੀਗੇ, ਜਿਹਦੇ ਕਰਕੇ ਜਿਹੜਾ ਬੈਲੈਂਸ ਸੀਗਾ ਉਹ ਖਰਾਬ ਹੋ ਗਿਆ ਔਰ ਇਹ ਹਾਦਸਾ ਵਾਪਰਿਆ। ਤੇ ਨਾਲ ਹੀ ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀਆਂ ਗੱਡੀਆਂ ਹੈਗੀਆਂ ਦੋਨਾਂ ਦੇ ਇੰਜਣ ਜਿਹੜੇ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ, ਪਰਖੱਚੇ ਜਿਹੜੇ ਕਹਿ ਸਕਦੇ ਹਾਂ ਆਪਾਂ, ਪਰਖੱਚੇ ਤੱਕ ਉੜ ਗਏ ਗੱਡੀਆਂ ਦੇ, ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ। ਹਾਲਾਂਕਿ ਜਿਹੜਾ ਇਹ ਵਾਲਾ ਗੱਡੀ ਹੈ, ਇਹ ਵਾਲੀ ਗੱਡੀ ਦਾ ਜਿਹੜਾ ਡਰਾਈਵਰ ਸੀਗਾ ਉਹਦੀ ਲੱਤ ਫ੍ਰੈਕਚਰ ਹੋਈ ਹੈ ਤੇ ਜਿਹੜਾ ਦੂਸਰੀ ਗੱਡੀ, ਵੱਡੀ ਗੱਡੀ ਦਾ ਡਰਾਈਵਰ ਸੀਗਾ ਉਹਦੇ ਵੀ ਸੱਟਾਂ ਲੱਗੀਆਂ, ਪਰ ਜਾਨੀ ਨੁਕਸਾਨ ਤੋਂ ਦੋਨਾਂ ਐਕਸੀਡੈਂਟਾਂ ਵਿੱਚ ਬਚਾ ਰਿਹਾ। ਇਹ ਤਸਵੀਰਾਂ ਨੇ ਜਲੰਧਰ ਦੇ ਨੈਸ਼ਨਲ ਹਾਈਵੇ 1 ਦੀਆਂ, ਜਿੱਥੇ ਕਿ ਦੋ ਐਕਸੀਡੈਂਟ ਹੋਇਆ, ਰਾਤ 1 ਤੋਂ 1:30 ਵਜੇ ਦੇ ਵਿਚਕਾਰ ਹਾਦਸਾ ਵਾਪਰਿਆ। ਔਰ ਫਿਲਹਾਲ ਜੇ ਗੱਲ ਕਰੀਏ ਤਾਂ ਇਸ ਵੇਲੇ ਪੁਲਿਸ ਵੱਲੋਂ ਟ੍ਰੈਫਿਕ ਜਿਹੜਾ ਹੈਗਾ ਉਹ ਬਹਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਨੇ ਜਲੰਧਰ ਦੇ ਨੈਸ਼ਨਲ ਹਾਈਵੇ 1 ਦੀਆਂ, ਜਿੱਥੇ ਕਿ ਬੀਤੀ ਰਾਤ 1:30 ਵਜੇ ਦੇ ਕਰੀਬ ਹਾਦਸਾ ਵਾਪਰਿਆ। ਤੁਸੀਂ ਮੌਕੇ ਤੇ ਆਏ ਹੋ, ਕੀ ਹਜੇ ਤੱਕ ਜਾਣਕਾਰੀ ਮਿਲੀ ਹੈ?
ਇਹ ਜਿਹੜਾ ਡਰਾਈਵਰ ਆ ਜਿਹੜਾ ਗੱਡੀ ਦਾ, ਇਹ ਕਹਿੰਦਾ ਸੀ ਮੇਰੇ ਮੂਹਰੇ, ਗੱਡੀ ਦੇ ਮੂਹਰੇ ਕੋਈ ਅਵਾਰਾ ਪਸ਼ੂ ਵਗੈਰਾ ਆ ਗਿਆ, ਮੈਨੂੰ ਬ੍ਰੇਕ ਲਾਉਂਦੇ ਲਾਉਂਦੇ, ਕੋਈ ਗੱਡੀ ਬਹੁਤ ਲੋਡ ਸੀਗੀ, ਉਹ ਇਹਦੇ ਵਿੱਚ ਜਾਣੀ ਕਿ ਇਹਨੂੰ ਕ੍ਰੋਸ ਕਰ ਗਈ। ਉਹ ਪਿੱਛੋਂ ਗੱਡੀ ਸੀਗੀ, ਉਹਨੂੰ ਪਿੱਛੋਂ ਜਾਂ ਤਾਂ ਕਹਿੰਦਾ ਮੇਰੇ ਅੱਖਾਂ 'ਚ ਲਾਈਟ ਲੂਟ ਪੈ ਗਈ, ਕਿੱਦਾਂ ਹੋ ਗਿਆ, ਉਹ ਪਿੱਛੋਂ ਟਕਰਾ ਗਿਆ। ਇਹ ਗੱਡੀ ਦਾ ਨੁਕਸਾਨ ਬਹੁਤ ਹੋਇਆ, ਉਹ ਗੱਡੀ ਦਾ ਨੁਕਸਾਨ ਹੋਇਆ। ਉਹ ਗੱਡੀ ਦਾ ਜਿਹੜਾ ਡਰਾਈਵਰ ਆ ਉਹਦਾ ਜਾਣੀ ਕਿ ਲੱਤ ਨੂੰ ਟੁੱਟ ਗਈ ਹੈ, ਇੱਕ ਉਹਦਾ ਚੂਲਾ ਜਿਹੜਾ ਉਹ ਉਤਰ ਗਿਆ। ਤੇ ਜੋ ਅਸੀਂ ਮੌਕੇ ਤੇ ਗਏ ਸੀ ਤੇ ਉਹ ਡਰਾਈਵਰ ਨੂੰ ਪਹਿਲੇ ਉੱਥੋਂ ਲੈ ਗਏ ਸੀਗੇ ਰੈਫਰ ਕਰਾ ਕੇ।
ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਜਾਨੀ ਨੁਕਸਾਨ ਨਹੀਂ ਕੋਈ ਹੋਇਆ।
ਠੀਕ ਹੈ, ਧੰਨਵਾਦ। ਤਾਂ ਇਹ ਸਨ ਐਸਆਈ ਹਰਦਿਆਲ ਸਿੰਘ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਬੀਤੀ ਰਾਤ 1 ਤੋਂ 1:30 ਵਜੇ ਦੇ ਵਿਚਕਾਰ ਹਾਦਸਾ ਵਾਪਰਿਆ। ਹਾਲਾਂਕਿ ਦੋਨਾਂ ਗੱਡੀਆਂ ਦੇ ਇੰਜਣ ਜਿਹੜੇ ਹੈਗੇ ਨੇ, ਮੋਹਰਲੇ ਜਿਹੜੇ ਹਿੱਸੇ ਹੁੰਦੇ ਉਹ ਪੂਰੀ ਤਰ੍ਹਾਂ ਨੁਕਸਾਨੇ ਗਏ ਨੇ, ਪਰ ਜੇ ਗੱਲ ਕਰੀਏ ਜਾਨੀ ਨੁਕਸਾਨ ਲਈ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਦੋਨਾਂ ਗੱਡੀ ਦੇ ਡਰਾਈਵਰਾਂ ਨੂੰ ਸੱਟਾਂ ਜ਼ਰੂਰ ਲੱਗੀਆਂ ਨੇ। ਤਾਜ਼ਾ ਨਵੀਂ ਤੇ ਤਾਜ਼ਾ ਅਪਡੇਟ ਲਈ ਜੁੜੇ ਰਹੋ DainikSavera TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।